ਅਸਾਮ ਦੇ ਜੇਲ੍ਹ ਦੇ ਵਿੱਚ ਸਾਡੇ ਨੌਜਵਾਨ ਲੀਡਰ, ਉਹਨਾਂ ਨੂੰ ਡਿਬਰੂਗੜ੍ਹ ਦੇ ਜੇਲ੍ਹ ਦੇ ਵਿੱਚ ਸਿੱਟਿਆ ਹੋਇਆ ਹੈ। ਉਹਨਾਂ ਨੇ ਭੁੱਖ ਹੜਤਾਲ ਕੀਤੀ ਹੈ। ਸਰਦਾਰ ਅੰਮ੍ਰਿਤਪਾਲ ਸਿੰਘ ਹੈ, ਇੱਕ ਭਾਈ ਬੇਅੰਤ ਸਿੰਘ ਹੈ, ਜਿਹੜਾ ਇੰਨਾ ਬਿਮਾਰ ਹੋ ਗਿਆ ਕਿ ਕਿਸੇ ਵੇਲੇ ਵੀ ਉਹ ਚਿੱਤ ਹੋ ਸਕਦਾ। ਤੇ ਸਾਧ ਸੰਗਤ ਜੀ, ਜਿਵੇਂ ਅੰਗਰੇਜ਼ ਸਾਡੇ ਬਜ਼ੁਰਗਾਂ ਨੂੰ ਕਾਲੇ ਪਾਣੀ ਭੇਜਦੇ ਸੀ, ਤੁਹਾਨੂੰ ਪਤਾ ਅਸਾਮ ਦੇ ਵਿੱਚ ਪਾਣੀ ਬਹੁਤ ਜ਼ਹਿਰੀਲਾ, ਉੱਥੇ ਜੋਖਾਂ ਹੁੰਦੀਆਂ, ਜੇ ਜੋਖਾਂ ਚੜ੍ਹ ਜਾਣ ਤਾਂ ਸਾਰਾ ਖੂਨ ਚੂਸ ਕੇ ਲੈ ਜਾਂਦੀਆਂ। ਫਿਰ ਸੈਂਟਰ ਦੀ ਸਰਕਾਰ ਨੇ ਉੱਥੇ ਜਿੱਥੇ ਇਸ਼ਨਾਨ ਕਰਨ ਦਾ ਸਥਾਨ ਹੈ, ਜਿੱਥੇ ਸੌਣ ਦਾ ਸਥਾਨ ਹੈ, ਉੱਥੇ ਖੁਫੀਆ ਕੈਮਰੇ ਲਾਏ ਹੋਏ ਹੈ ਔਰ ਹਰੇਕ ਗੱਲ ਜਿਹੜੀ ਕਰਦੇ ਹੈ ਉਹਨੂੰ ਰਿਕਾਰਡ ਕਰਕੇ ਸੈਂਟਰ ਦੀ ਖੁਫੀਆ ਏਜੰਸੀ ਉਹ ਸੁਣਦੀ ਹੈ। ਇਹੋ ਜਿਹਾ ਬੇਰੁਖਾ ਤੇ ਜ਼ਾਲਮ ਵਰਤਾਰਾ ਸਿੱਖਾਂ ਦੇ ਨਾਲ ਅੱਜ ਦੇ ਦਿਨ ਕਿਉਂ ਹੋ ਰਿਹਾ ਹੈ? ਆਪਾਂ ਨੂੰ ਪ੍ਰੇਰਨਾ ਇੱਥੋਂ ਮਿਲਣੀ ਚਾਹੀਦੀ ਹੈ, ਕੁੱਪ ਤੋਂ, ਕੁਤਬੇ ਤੋਂ ਤੇ ਗਹਿਰੇ ਤੋਂ, ਕਿ ਜੇ ਅਸੀਂ ਆਪਣਾ ਸਿਰ ਇਕੱਠਾ ਕਰੀਏ, ਹਿੰਮਤ ਕਰੀਏ, ਅਸੀਂ ਵੀ ਅੱਜ ਇਸ ਦੁਸ਼ਮਣ ਨੂੰ ਉਹੋ ਜਿਹੀ ਸ਼ਿਕਸਤ ਦੇ ਸਕਦੇ ਹਾਂ ਜਿਹੋ ਜਿਹੀ ਅਹਿਮਦ ਸ਼ਾਹ ਅਬਦਾਲੀ ਨੂੰ ਦਿੱਤੀ ਸੀ। ਮੈਂ ਤੁਹਾਡਾ ਬੜਾ ਰਿਣੀ ਹੈ, ਮੈਨੂੰ ਕੰਮ ਦਿੱਤਾ ਕਿ ਜਿਹੜਾ ਗੁਰਦੁਆਰਾ ਸਾਹਿਬ ਦਾ ਸਰੋਵਰ ਹੈ ਉਹਦੇ ਵਿੱਚ ਨਹਿਰ ਦਾ ਪਾਣੀ ਆਉਣਾ ਚਾਹੀਦਾ। ਮੈਂ ਇੱਕ ਦੋ ਦਿਨਾਂ ਤੋਂ ਡਿਪਟੀ ਕਮਿਸ਼ਨਰ ਨੂੰ ਮਿਲਣਾ ਤੇ ਉਹਨਾਂ ਨੂੰ ਦਰਖਾਸਤ ਦਿੱਤੀ ਹੋਈ ਹੈ ਕਿ ਨਹਿਰ ਦਾ ਪਾਣੀ ਸਾਡੇ ਸਰੋਵਰ ਦੇ ਵਿੱਚ ਆਉਣਾ ਸ਼ੁਰੂ ਕਰੇ। ਹੋਰ ਜਿਹੜੀਆਂ ਤਕਲੀਫਾਂ ਉਹ ਕੋਸ਼ਿਸ਼ ਕੀਤੀ ਹੈ ਕਿ ਉਹ ਵੀ ਸੂਤ ਹੋ ਜਾਣ। ਅੱਜ ਦੋ ਦਿਨਾਂ ਤੱਕ ਨੀਂਹ ਪੱਥਰ ਅਸੀਂ ਰੱਖ ਰਹੇ ਹਾਂ ਇੱਕ ਬਹੁਤ ਵੱਡਾ ਹਸਪਤਾਲ ਸੈਂਟਰ ਦਾ, ਇੱਥੇ ਤੁਹਾਡੇ ਬਰਨਾਲੇ ਦੇ ਵਿੱਚ ਬਣ ਜਾਣਾ।
ਉਹਦੇ ਤੇ ਚੁਰੰਜਾ ਕਰੋੜ ਰੁਪਈਆ ਖਰਚ ਹੋ ਰਿਹਾ ਹੈ। ਉਹ ਕਾਹਦਾ ਹਸਪੀਟਲ ਹੋਊਗਾ? ਉਹ ਹੋਊਗਾ ਜਿਹੜੀਆਂ ਬਿਮਾਰੀਆਂ ਹਵਾ ਦੇ ਨਾਲ ਫੈਲਦੀਆਂ, ਜਿਵੇਂ ਠੰਡ ਲੱਗ ਜੇ, ਫਲੂ ਹੋ ਜੇ, ਕੋਵਿਡ ਹੋ ਜੇ, ਰੇਸ਼ਾ ਹੋ ਜੇ, ਮਾਤਾ ਹੋ ਜੇ, ਉਹਦਾ ਸਾਰੇ ਇੰਡੀਆ ਤੋਂ ਵੱਡਾ ਹਸਪੀਟਲ ਤੁਹਾਡੇ ਬਰਨਾਲੇ ਦੇ ਵਿੱਚ ਛੇਤੀ ਬਣਨਾ ਸ਼ੁਰੂ ਹੋ ਰਿਹਾ ਹੈ। ਦੂਸਰੀ ਚੀਜ਼ ਕੀਤੀ ਹੈ ਕਿ ਤੁਹਾਡੇ ਬਰਨਾਲੇ ਦੇ ਲਈ ਅਸੀਂ ਚੁਰਾਸੀ ਕਰੋੜ ਰੁਪਈਆ ਤੁਹਾਡੇ ਸਾਰੇ ਜਿੰਨੇ ਵੀ ਖੰਭੇ ਹੈ, ਜਿੰਨੀਆਂ ਵੀ ਪੁਰਾਣੀਆਂ ਤਾਰਾਂ, ਸਭ ਉਖੇੜ ਦੇਣੀਆਂ। ਕਿਸੇ ਦੇ ਘਰ ਦੇ ਉੱਤੋਂ ਤਾਰ ਨਹੀਂ ਜਾਊਗੀ, ਕਿਸੇ ਦੀ ਮੋਟਰ ਨਹੀਂ ਸੜੂਗੀ, ਤੁਹਾਡੇ ਘਰ ਦੀਆਂ ਮਸ਼ੀਨਾਂ ਨਹੀਂ ਸੜਨਗੀਆਂ। ਇਹ ਵੀ ਕੰਮ ਅਗਲੇ ਸਾਲ ਤੱਕ ਖਤਮ ਹੋ ਜਾਊਗਾ। ਨਵੀਆਂ ਤਾਰਾਂ ਤੇ ਨਵੇਂ ਖੰਭੇ ਇਹ ਲੱਗ ਜਾਣੇ ਆ। ਜਿੱਥੇ ਬਰਨਾਲੇ ਦੀ ਗੱਲ ਹੈ, ਉੱਥੇ ਸੰਗਰੂਰ ਦੇ ਲਈ ਇੱਕ ਸੌ ਚੌਂਹਠ ਕਰੋੜ ਰੁਪਈਆ ਲਿਆਂਦਾ, ਉੱਥੇ ਵੀ ਤਾਰਾਂ ਤੇ ਖੰਭੇ ਬਦਲੇ ਜਾਣੇ ਹੈ। ਮਲੇਰਕੋਟਲੇ ਦੇ ਲਈ ਅਸੀਂ ਤਰਵੰਜਾ ਕਰੋੜ ਰੁਪਈਆ ਸੈਂਟਰ ਦੀ ਸਰਕਾਰ ਤੋਂ ਲਿਆ ਕੇ ਉਹ ਕਰਾਇਆ। ਜਿੱਥੇ ਜਿੱਥੇ ਸੜਕਾਂ ਨਹੀਂ ਸੀ, ਸੜਕਾਂ ਬਣਾਤੀਆਂ। ਜਿਹੜੇ ਅੰਗਹੀਨ ਸੀ, ਉਹਨਾਂ ਨੂੰ ਟਰਾਈਸਾਈਕਲ, ਜਿਹੜੀ ਵੀ ਲੋੜ ਉਹਨਾਂ ਨੂੰ ਸੀ, ਉਹ ਦਿੱਤੀ ਗਈ ਹੈ। ਜੇ ਅਜੇ ਕੋਈ ਰਹਿ ਗਿਆ, ਉਹ ਸਾਡੇ ਦਫ਼ਤਰ ਦੇ ਵਿੱਚ ਆਪਣਾ ਨਾਮ ਲਿਖਾ ਸਕਦਾ। ਜਿੰਨੇ ਵੀ ਮੇਰੇ ਤਿੰਨ ਜ਼ਿਲ੍ਹਿਆਂ ਦੇ ਵਿੱਚ, ਮਲੇਰਕੋਟਲਾ, ਬਰਨਾਲਾ ਤੇ ਸੰਗਰੂਰ, ਕੈਂਸਰ ਦੇ ਮਰੀਜ਼ ਸੀਗੇ, ਉਹਨਾਂ ਨੂੰ ਸਾਢੇ ਤਿੰਨ ਤਿੰਨ ਲੱਖ ਰੁਪਈਆ ਦੇ ਕੇ ਉਹਨਾਂ ਦਾ ਇਲਾਜ ਹੋ ਰਿਹਾ ਹੈ। ਸੋ ਸਾਧ ਸੰਗਤ ਜੀ, ਕਿਸੇ ਬੰਨੇ ਵੀ ਅਸੀਂ ਕਮਜ਼ੋਰੀ ਨਹੀਂ ਦਿਖਾਈ। ਬੇਸ਼ੱਕ ਅਸੀਂ ਵਿਰੋਧੀ ਪਾਰਟੀ 'ਚ ਹੈ, ਪਰ ਤਾਂ ਵੀ ਤੁਹਾਡੀ ਕਿਰਪਾ ਦੇ ਨਾਲ ਜਿਹੜੀ ਤੁਸੀਂ ਮੈਨੂੰ ਇਮਦਾਦ ਦਿੱਤੀ ਹੈ ਸੈਂਟਰ ਤੋਂ, ਇਹ ਸਾਰੀਆਂ ਚੀਜ਼ਾਂ ਖਿੱਚ ਕੇ ਲਿਆਂਦੀਆਂ।